328 ਸਰੂਪ ਲਾਂਭੇ ਕੀਤੇ ਗਏ, ਉਹਦਾ ਕਾਰਨ ਕੀ ਮੰਨਦੇ ਹੋ ਕਿ ਉਹ ਕਰਪਸ਼ਨ ਹੋਈ ਜਾਂ ਉਹਦੇ ਵਿੱਚ ਅਸਲ ਕਹਾਣੀ ਕੀ ਹੈ ਜੀ ਅਜੇ ਤੱਕ?
ਹੁਣ ਇਹੀ ਤਾਂ ਪਤਾ ਕਰਨਾ ਲੱਗਾ ਨਹੀਂ ਨਾ ਅਜੇ ਤੱਕ ਵੀ ਉਹਦੇ ਪਿੱਛੇ ਕਰਪਸ਼ਨ ਸੀ ਜਾਂ ਉਹ RSS ਨੂੰ ਦਿੱਤੇ ਗਏ ਜਾਂ ਕਿਹਨੂੰ ਦਿੱਤੇ ਗਏ, ਇਹੀ ਤਾਂ ਅਜੇ ਤੱਕ ਪਤਾ ਨਹੀਂ ਲੱਗ ਰਿਹਾ। ਪਰ ਜਦੋਂ ਸਰੂਪ ਦਿੰਦੇ ਹੋਣਗੇ ਮਹਾਰਾਜ ਦਾ ਸਰੂਪ, ਉਦੋਂ ਕਿਤੇ ਦਸਤਖਤ ਲੈਂਦੇ ਹੋਣਗੇ, ਇਹੀ ਤਾਂ ਅਜੇ ਤੱਕ ਪਤਾ ਨਹੀਂ ਲੱਗਾ। ਇਹੀ ਤਾਂ ਮੰਗ ਹੋ ਰਹੀ ਹੈ। ਇਸ ਤਰ੍ਹਾਂ 16 ਬੰਦੇ ਸੀ, ਜਿਹਦੇ ਵਿੱਚ ਸਭ ਤੋਂ ਮੇਨ ਸੀਗਾ ਸਤਿੰਦਰ ਸਿੰਘ ਕੋਹਲੀ, ਜਿਹੜਾ ਕਿ ਚਾਰਟਰਡ ਅਕਾਊਂਟੈਂਟ ਸੀ। ਔਰ ਉਹਦੇ ਬਾਰੇ ਵੀ ਰੌਲਾ ਪੈਂਦਾ ਵੀ ਉਹ ਚਾਰਟਰਡ ਅਕਾਊਂਟੈਂਟ ਜਿੱਥੇ SGPC ਦਾ ਸੀਗਾ, ਉੱਥੇ ਉਹ ਨਾਲ ਬਾਦਲ ਦਾ ਵੀ ਚਾਰਟਰਡ ਅਕਾਊਂਟੈਂਟ ਸੀ। ਉਹਨੂੰ 12 ਕਰੋੜ 10 ਕਰੋੜ ਚ ਦਿੱਤਾ ਗਿਆ, ਉਹਨੂੰ ਦਿੱਤਾ ਜਾਂਦਾ ਸੀਗਾ ਇਹਦੀ ਆਡਿਟ ਕਰਨ ਵਾਸਤੇ।
ਸਾਲ ਦਾ?
ਨਹੀਂ, ਟੋਟਲ ਜਿਹੜਾ ਦਿੱਤਾ ਗਿਆ 10 ਕਰੋੜ ਰੁਪਈਆ ਦਿੱਤਾ ਗਿਆ।
ਓਕੇ ਓਕੇ ਓਕੇ
ਹਰ ਸਾਲ ਜਿਹੜੀ ਉਹਦੀ ਹੁੰਦੀ ਸੀਗੀ ਆਡਿਟ। ਜਦੋਂ ਈਸਰ ਸਿੰਘ ਕਮੇਟੀ ਬਣੀ, ਉਹਨੇ ਸਾਰਾ ਕੁਛ ਕੀਤਾ, ਉਹਨੇ ਦੇਖਿਆ ਵੀ ਇਹ ਕੁਝ ਹੋਇਆ ਹੀ ਨਹੀਂ। ਜਿਹਦਾ ਠੇਕਾ ਦਿੱਤਾ ਗਿਆ 10 ਕਰੋੜ ਦਾ, ਜਿਹਦੇ ਪੈਸੇ ਦੇ ਦਿੱਤੇ ਗਏ 10 ਕਰੋੜ 61 ਲੱਖ ਰੁਪਈਆ, ਔਰ ਉਹਨੇ ਕੰਮ ਜਿਹੜਾ ਕੀਤਾ 25% ਕੀਤਾ, ਹੋਰ ਉਹਨੇ ਕੱਖ ਕੀਤਾ ਹੀ ਨਹੀਂ।
10 ਕਰੋੜ ਦੇ ਵਿੱਚੋਂ ਜਿਹੜਾ 7.5 ਕਰੋੜ ਲੈਣ ਦਾ ਫੈਸਲਾ ਹੋਇਆ ਸੀ, 2.5 ਕਰੋੜ ਸੀ, ਬਾਕੀ ਦਾ ਉਹ ਦੇਤਾ ਵਾਪਸ ਕੋਹਲੀ ਨੇ ਫਿਰ?
ਦਿੱਤਾ ਹੀ ਨਹੀਂ, ਲਿਆ ਹੀ ਨਹੀਂ ਉੱਥੋਂ ਕਿਸੇ ਨੇ। ਉੱਥੋਂ ਹੀ ਝਗੜਾ ਪਿਆ ਨਾ। ਪਹਿਲਾਂ SGPC ਨੇ ਫੈਸਲਾ ਕਰ ਲਿਆ, ਉਦੋਂ ਗੋਬਿੰਦ ਸਿੰਘ ਲੌਂਗੋਵਾਲ ਪ੍ਰਧਾਨ ਹੁੰਦੇ ਸੀ, ਉਹਨਾਂ ਨੇ ਫੈਸਲਾ ਕਰ ਲਿਆ ਵੀ ਇਹਨਾਂ ਦੇ ਵਿਰੁੱਧ ਐਕਸ਼ਨ ਲਿਆ ਜਾਵੇ, ਕਿ ਇਹਨਾਂ ਦੇ ਵਿਰੁੱਧ ਪੁਲਿਸ ਕੋਲ ਕੇਸ ਦਰਜ ਕਰਾਇਆ ਜਾਵੇ। ਪਰ ਜਦੋਂ ਕੇਸ ਦਰਜ ਕਰਾਉਣ ਦੀ ਗੱਲ ਆਈ, ਉਹਦੇ ਵਿੱਚ ਕੋਹਲੀ ਸੀ, ਸਤਿੰਦਰ ਸਿੰਘ ਕੋਹਲੀ, ਤੇ ਕੋਹਲੀ ਜਿਹੜਾ ਉਹ ਬਾਦਲ ਦਾ ਖਾਸ ਸੀਗਾ।
ਬਾਦਲਾਂ ਦਾ ਨੇੜਲਾ ਹੋਣ ਕਰਕੇ ਕਾਰਵਾਈ ਨਹੀਂ ਹੋ ਸਕੀ।
ਹਾਂ, ਦੋਸ਼ ਲੱਗ ਰਿਹਾ ਆ ਵੀ ਉਹ ਜਿਹੜਾ ਬਾਦਲ ਨਾਲ ਜਿਹੜਾ ਸਤਿੰਦਰ ਸਿੰਘ ਕੋਹਲੀ ਆ, ਉਹ ਇਹਦੀ ਟਰਾਂਸਪੋਰਟ ਦਾ ਵੀ ਆਡਿਟ ਕਰਦਾ ਸੀ, ਨਾਲ ਉਹ PTC ਦਾ ਵੀ ਆਡਿਟ ਕਰਦਾ ਸੀ। ਉਹ ਸਾਰਾ ਕੁਝ ਜਿਹੜਾ ਮੇਨ ਸੀਗਾ ਉਹ ਸਤਿੰਦਰ ਸਿੰਘ ਕੋਹਲੀ ਸੀ। ਹੁਣ ਉਹ ਤੋਂ 7 ਕਰੋੜ 20 ਲੱਖ ਰੁਪਇਆ ਗ੍ਰਹਿ ਜਾਣਾ ਸੀ। ਜਦੋਂ ਉੱਥੇ ਗੱਲ ਆਈ ਕਿ ਜੇ ਕੇਸ ਦਰਜ ਕਰਾਇਆ ਤਾਂ ਕੋਹਲੀ ਫਸ ਜਾਊਗਾ, ਕੋਹਲੀ ਨੇ ਬਲਕਿ ਰੌਲਾ ਪਾਇਆ। ਕੋਹਲੀ ਦੇ ਕਹਿਣ ਤੇ ਜਿਹੜਾ ਵਾ SCP ਮੁੱਕਰ ਗਈ ਵੀ ਇਹ ਕੇਸ ਨਹੀਂ ਦਰਜ ਹੋਣਾ ਚਾਹੀਦਾ।
ਕਾਰਵਾਈ ਹੋਈ ਹੈ, ਜਿਸ ਕਾਰਵਾਈ ਦੇ ਵਿੱਚ ਕੋਹਲੀ ਦੋਸ਼ੀ ਪਾਇਆ ਗਿਆ ਸੀ ਉਸ ਵੇਲੇ, ਉਹ ਜਿਹੜੀ ਕਾਰਵਾਈ ਸੀ ਜਾਂ ਜਿਹੜੀ ਇਨਵੈਸਟੀਗੇਸ਼ਨ ਰਿਪੋਰਟ ਤਿਆਰ ਕੀਤੀ ਸੀ, ਉਹ ਈਸ਼ਰ ਸਿੰਘ ਦੇ ਵੱਲੋਂ ਜਾਰੀ ਕੀਤੀ ਸੀ?
ਕਮੇਟੀ ਦਾ ਸਾਰਾ ਹੋ ਰਿਹਾ। ਈਸ਼ਰ ਸਿੰਘ ਨੇ ਜਿਹੜੀ ਕਮੇਟੀ ਬਣਾਈ ਸੀ, ਜਿਹੜੀ SGPC ਨੇ ਬਣਾਈ ਸੀ, ਉਹਦੇ ਤੇ ਹੀ ਸਾਰਾ ਕੁਝ ਹੋ ਰਿਹਾ, ਪਰ ਉਹਨੂੰ ਇਹਦੇ ਬਿਨ ਲਾਗੂ ਨਹੀਂ ਕੀਤਾ ਗਿਆ। ਨਹੀਂ ਤੇ ਉੱਥੇ ਫੌਜਦਾਰੀ ਕੇਸ ਦਰਜ ਹੁੰਦਾ, ਉਹ ਸਾਰਾ ਕੁਝ ਆਪੇ ਬਾਹਰ ਆ ਜਾਂਦਾ। ਪਰ ਉਹਨਾਂ ਦੀ ਸਤਿੰਦਰ ਸਿੰਘ ਕੋਹਲੀ ਸੀ ਵਿੱਚ ਸ਼ਾਮਲ, ਉਹਨੇ ਉਹਦੇ ਵਾਸਤੇ ਸਾਰਾ ਹੀ ਕੁਝ ਰੋਕਤਾ ਵੀ ਸਤਿੰਦਰ ਸਿੰਘ ਕੋਹਲੀ ਨਹੀਂ ਫਸਣਾ ਚਾਹੀਦਾ, ਬਾਕੀ ਜੋ ਮਰਜ਼ੀ ਹੋ ਜਾਏ। ਮਾਨ ਸਰਕਾਰ ਵੀ ਚਾਹੁੰਦੀ ਸੀ ਵੀ ਕੋਈ ਬਹਾਨਾ ਮਿਲੇ ਸਾਨੂੰ ਬਾਦਲ ਨੂੰ ਫੜਨ ਦਾ, ਕਿਉਂਕਿ ਸਤਿੰਦਰ ਸਿੰਘ ਕੋਹਲੀ ਦੀ ਤੇ ਇਹਦੀ ਸੁਖਬੀਰ ਬਾਦਲ ਦੀ ਕਹਿੰਦੇ ਸਾਂਝ ਹੈ, ਉਹਨੂੰ ਬਹਾਨਾ ਭਾਲਦੇ ਸੀ, ਉਹਨੂੰ ਬਹਾਨਾ ਮਿਲਣਾ ਚਾਹੀਦਾ ਸੀਗਾ।
ਜਥੇਦਾਰ ਦੇ ਵੱਲੋਂ ਉਸ ਵੇਲੇ ਕਾਰਵਾਈ ਕਰਨ ਦੇ ਵਿੱਚ ਸਹਿਯੋਗ ਕਿਉਂ ਨਾ ਕੀਤਾ ਗਿਆ?
ਜਥੇਦਾਰ ਵੀ ਉਦੋਂ ਹੈਲਪਲੈਸ ਸੀਗਾ, ਉਦੋਂ ਜਥੇਦਾਰ ਕੁਰਸੀ ਤੇ ਸੀਗਾ। ਜਥੇਦਾਰ ਨੇ ਕਿਹਾ ਤਾਂ ਸਹੀ ਕਿ ਕੇਸ ਫੌਜਦਾਰੀ ਕਰਾਓ, ਗੋਬਿੰਦ ਸਿੰਘ ਲੌਂਗੋਵਾਲ ਨੇ ਮੰਨ ਵੀ ਲਿਆ, ਪਰ ਜਦੋਂ ਕੋਹਲੀ ਦਾ ਨਾਂ ਆਇਆ ਉਦੋਂ ਸਾਰੇ ਢਿੱਲੇ ਹੋ ਗਏ, ਉਦੋਂ ਸਾਰਿਆਂ ਨੇ ਹਥਿਆਰ ਸੁੱਟਤੇ, ਉਹਦੇ ਵਿੱਚ ਜਥੇਦਾਰ ਵਿੱਚ ਹੀ ਸੀਗਾ। ਹੁਣ ਜਥੇਦਾਰ ਕੱਲ੍ਹ ਫੇਰ ਬਿਆਨ ਦਿੱਤਾ ਵੀ ਇਹ ਜਿਹੜੀ ਕਾਰਵਾਈ ਨਹੀਂ ਹੋਈ ਇਹ ਸਿਰਫ ਸਤਿੰਦਰ ਸਿੰਘ ਕੋਹਲੀ ਕਰਕੇ ਨਹੀਂ ਹੋਈ।
ਜਥੇਦਾਰ ਵੀ ਦੋਸ਼ੀ ਹੈ ਜਿਹੜਾ ਉਸ ਵੇਲੇ ਚੁੱਪ ਰਿਹਾ।
ਮੈਂ ਤੇ ਇੱਕ ਨਾ ਕਿਸੇ ਜੋ ਦੋਸ਼ੀ ਆ ਉਦੋਂ ਰੌਲਾ ਪਾਉਂਦਾ, ਫਿਰ ਤੁਸੀਂ ਕਿਉਂ ਰੋਕਦੇ ਜੇ? ਉਦੋਂ ਰੌਲਾ ਪਾਉਂਦਾ, ਕੱਲ੍ਹ ਜੋ ਬਿਆਨ ਦਿੱਤਾ ਉਦੋਂ ਕਿਉਂ ਨਹੀਂ ਬਿਆਨ ਦਿੱਤਾ? ਉਹਨੂੰ ਚਾਹੀਦਾ ਰੌਲਾ ਪਾਉਣਾ ਵੀ ਤੁਸੀਂ ਕਰਾਓ ਇਹਦੇ ਵਿਰੁੱਧ ਕੇਸ ਦਰਜ ਕਰੋ। ਜੋ ਲੌਂਗੋਵਾਲ ਨੇ ਕਹਿ ਤਾ ਸੀਗਾ, ਸਾਰਿਆਂ ਨੇ ਸੁਣਿਆ, ਅਖਬਾਰਾਂ 'ਚ ਆਇਆ ਸਾਰਾ ਕੁਛ, ਫਿਰ ਇੱਕਦਮ ਕਿਉਂ ਪਿੱਛੇ ਹਟ ਗਏ? ਹੁਣ ਜਦੋਂ ਦੇਖਿਆ ਵੀ ਉਹ ਸਾਡਾ ਕੋਹਲੀ ਫਸਦਾ ਵਾ, ਹੁਣ ਇਹ ਕਹਿੰਦੇ ਧਰਮ 'ਚ ਦਖਲ ਦਿੰਦੇ ਆ। ਪਰ ਦਖਲ ਦੇਣ ਲਈ ਤੁਸੀਂ ਮਜਬੂਰ ਕੀਤਾ, ਤੁਸੀਂ ਉਹਦੇ ਪਹਿਲੇ ਵਿਰੁੱਧ ਕੇਸ ਕਰ ਦਿੰਦੇ ਹੋ, ਆਪੇ ਦਾ ਦਖਲ ਦਿੰਦੇ ਹੋ। ਹੁਣ ਉਹਨਾਂ ਨੂੰ ਮੌਕਾ ਮਿਲ ਗਿਆ, ਕਿਉਂਕਿ ਉਹਨਾਂ ਨੂੰ ਵੀ ਇਹ ਦੇਖਿਆ ਵੀ ਹੁਣ ਸਾਡਾ ਵੀ ਕੰਮ ਬਣਦਾ, ਅਸੀਂ ਕਿਉਂ ਉਹਨਾਂ ਨੂੰ ਬਚਾਈਏ।
ਪਿਛਲੇ ਲੰਬੇ ਸਾਲਾਂ ਤੋਂ ਪੰਜਾਬ ਦੀਆਂ ਸਿਆਸੀ ਸਫਾਵਾਂ ਦੇ ਵਿੱਚ ਖਾਸ ਤੌਰ ਤੇ ਇੱਕ ਮਸਲਾ ਗੂੰਜਿਆ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਸੰਬੰਧ ਰੱਖਣ ਵਾਲਾ ਹੈ। ਤਾਂ ਇਸੇ ਮਸਲੇ ਨੂੰ ਲੈ ਕੇ ਬਹੁਤ ਸਾਰੀਆਂ ਸਿਆਸਤਾਂ ਵੀ ਵੱਖ-ਵੱਖ ਪਾਰਟੀਆਂ ਦੇ ਵੱਲੋਂ ਹੋਈ। ਤਾਂ ਤਕਰੀਬਨ 5.5 ਸਾਲਾਂ ਤੋਂ 328 ਸਰੂਪਾਂ ਦਾ ਮਾਮਲਾ ਜਿਹੜਾ, ਜਿਸ ਨੂੰ ਲੈ ਕੇ ਐਸਜੀਪੀਸੀ ਦੇ ਨੁਮਾਇੰਦਿਆਂ ਨੂੰ ਐਸਜੀਪੀਸੀ ਨੂੰ ਕਟਹਿਰੇ ਵਿੱਚ ਖੜਾ ਕੀਤਾ ਜਾਂਦਾ ਹੈ। ਤਾਂ ਇਸੇ ਮਸਲੇ ਦੇ ਉੱਪਰ ਬਹੁਤ ਸਾਰੀਆਂ ਵਾਦ ਵਿਵਾਦ ਵਾਲੀਆਂ ਟਿੱਪਣੀਆਂ ਵੀ ਬਹੁਤ ਸਾਰੇ ਸਰਗਰਮ ਆਗੂਆਂ ਦੀਆਂ ਦੇਖਣ ਨੂੰ ਮਿਲੀਆਂ। ਹਾਲ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਸਤਿੰਦਰ ਸਿੰਘ ਕੋਹਲੀ, ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਹਿ ਸਕਦੇ ਹਾਂ ਕਿ CA ਵਜੋਂ ਤੇ ਨਾਲ ਹੀ ਅਕਾਲੀ ਦਲ ਦੇ CA ਵਜੋਂ ਸੇਵਾਵਾਂ ਨਿਭਾ ਰਹੇ ਸੀ, ਤਾਂ ਉਹਨਾਂ ਨੂੰ ਪਿਛਲੇ ਕੁਝ ਕੁ ਸਮੇਂ ਤੋਂ ਜਿਹੜਾ ਸੀ ਲਾਂਭੇ ਵੀ ਕਰ ਦਿੱਤਾ ਗਿਆ ਸੀ। ਤਾਂ ਇਸੇ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਤਾਂ ਇਸ ਕਾਰਵਾਈ ਨੂੰ ਵੱਖ-ਵੱਖ ਨਜ਼ਰੀਏ ਤੋਂ ਦੇਖਿਆ ਜਾ ਰਿਹਾ ਹੈ। ਤਾਂ ਇਸੇ ਦੇ ਉੱਪਰ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸੀਨੀਅਰ ਪੱਤਰਕਾਰ ਬਖਸ਼ੀਸ਼ ਸਿੰਘ ਗਿੱਲ ਸਾਹਿਬ ਨੇ। ਗੱਲਬਾਤ ਕਰਦੇ ਹਾਂ। ਗਿੱਲ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਮਿਹਰਬਾਨੀ ਜੀ। ਮੈਂ ਸਭ ਤੋਂ ਪਹਿਲਾਂ ਚੈਨਲ ਦਾ 84 ਦਾ ਬੜਾ ਧੰਨਵਾਦੀ ਹਾਂ ਜਿਹਨਾਂ ਮੈਨੂੰ ਇਹ ਮੌਕਾ ਦਿੱਤਾ ਕਿ ਮੈਂ ਆਪਣੇ ਵਿਚਾਰ ਪੇਸ਼ ਕਰ ਸਕਦਾ। ਆਓ ਸਾਰੇ ਤੋਂ ਪਹਿਲਾਂ ਕਰ ਲਈਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਗਿੱਲ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਲ ਹੈ ਕਿ ਜਿਹੜੀ ਕੋਹਲੀ ਦੇ ਖਿਲਾਫ ਕਾਰਵਾਈ ਹੋਈ ਹੈ, ਤਾਂ ਇਸ ਕਾਰਵਾਈ ਨੂੰ ਲੈ ਕੇ ਬਹੁਤ ਸਾਰੇ ਲੋਕ ਇਹ ਵੀ ਨਾਮ ਦੇ ਰਹੇ ਕਿ ਜਿਹੜੀ ਕਾਰਵਾਈ ਹੈ ਬਦਲਾਖੋਰੀ ਹੈ, ਤੇ ਕੁਝ ਲੋਕ ਇਹ ਵੀ ਕਹਿ ਰਹੇ ਕਿ ਜਿਹੜੀ ਪੰਜਾਬ ਸਰਕਾਰ ਨੇ ਕਾਰਵਾਈ ਕੀਤੀ ਹੈ, ਭਾਵੇਂ ਇਹਦੇ ਉੱਪਰ ਦੇਰੀ ਲੱਗੀ ਹੈ, ਪਰ ਇਹ ਕਾਰਵਾਈ ਹੈ ਬਿਲਕੁਲ ਸਹੀ ਹੋਈ ਹੈ, ਜਿਹੜੇ ਬਾਕੀ ਦੇ ਦੋਸ਼ੀ ਹੈ ਉਹਨਾਂ ਦੇ ਉੱਪਰ ਵੀ ਇਸੇ ਤਰ੍ਹਾਂ ਕਾਰਵਾਈ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਇਹ ਜੋ ਕੁਝ ਪੰਜਾਬ ਸਰਕਾਰ ਦੇ ਵੱਲੋਂ ਕੋਹਲੀ ਦੇ ਖਿਲਾਫ ਜਾਂ 328 ਸਰੂਪਾਂ ਦੇ ਮਾਮਲੇ ਦੇ ਵਿੱਚ ਐਕਸ਼ਨ ਲਿਆ ਗਿਆ ਹੈ, ਜਾਇਜ਼ ਮੰਨਦੇ ਹੋ ਤੁਸੀਂ ਇਸ ਚੀਜ਼ ਨੂੰ?
ਦੇਖੋ ਜੀ, ਬਿਲਕੁਲ ਜਾਇਜ਼ ਹੈ। ਜਦੋਂ 2020 ਦੇ ਵਿੱਚ ਇਹ ਮਸਲਾ ਬਾਹਰ ਆਇਆ ਸੀਗਾ ਸਰੂਪਾਂ ਦਾ, ਉਸ ਵੇਲੇ ਰੌਲਾ ਪਿਆ ਸੀ ਵੀ ਇਹ 267 ਸਰੂਪ ਹੈ ਜਿਹੜੇ ਨਹੀਂ ਲੱਭਦੇ।
ਹੂੰ
ਬਾਅਦ 'ਚ ਤੇ ਰੌਲਾ ਪੈਂਦਾ ਪਿਆ, ਮੁੜ ਕੇ ਇੱਕ ਆਪਣਾ SGPC ਨਾਲੋਂ ਕਮੇਟੀ ਬਣਾਈ ਗਈ, ਜਿਹਦੇ ਵਿੱਚ ਮੈਡਮ ਕਣਕਾ ਐਡਵੋਕੇਟ ਆਪਣਾ ਜੱਜ, ਸਾਬਕਾ ਜੱਜ ਸੀਗੀ, ਉਹ ਸੀ, ਇੱਕ ਸਰਦਾਰ ਈਸ਼ਰ ਸਿੰਘ ਐਡਵੋਕੇਟ ਸੀਗੇ, ਇੱਕ ਹੋਰ ਸੀ ਚਾਰਟਰਡ ਅਕਾਊਂਟੈਂਟ, ਉਹਨਾਂ ਦੀ ਕਮੇਟੀ ਬਣਾਈ ਗਈ ਜਿਹਨੇ ਸਾਰੀ ਕੋਸ਼ਿਸ਼ ਕੀਤੀ ਕਿ ਸਰੂਪ ਕਿੱਦੇ ਆ, ਕਿੱਥੇ ਗਏ, ਕੀ ਗੱਲ ਹੋਈ। ਉਹਨਾਂ ਜਦੋਂ ਦੇਖਿਆ ਤਾਂ ਉਹਨਾਂ ਨੇ ਦੇਖਿਆ ਵੀ 300 267 ਲਈ ਇਹ ਸਗੋਂ 328 ਸਰੂਪ ਆ ਜਿਹੜੇ ਚੋਰੀ ਹੋਏ ਆ। ਚੋਰੀ ਹੋਏ ਜਾਂ ਗੁੰਮ ਹੋਏ, ਇਹ ਤਾਂ ਉਹਨਾਂ ਨੂੰ ਪਤਾ ਹੋਊਗਾ, ਪਰ ਅੱਜ ਤੱਕ ਉਹਨਾਂ 327 ਸਰੂਪ ਜਿਹੜੇ ਆ ਉਹਦੇ ਬਾਰੇ ਦੱਸਿਆ ਹੀ ਨਹੀਂ ਗਿਆ ਵੀ ਉਹ 327 ਸਰੂਪ ਜਿਹੜੇ ਆ ਉਹ ਕਿਹਨੂੰ ਦਿੱਤੇ ਗਏ। ਅਕਸਰ ਜਦੋਂ ਇਹ ਸਰੂਪ ਦਿੰਦੇ ਹੋਣਗੇ, ਕਿਸੇ ਦੇ ਦਸਤਖਤ ਕਰਾਉਂਦੇ ਹੋਣਗੇ, ਕੋਈ ਲਿਸਟ ਵੀ ਬਣਾਉਂਦੇ ਹੋਣਗੇ। ਇਹ ਤਾਂ ਨਹੀਂ ਵੀ ਜਦੋਂ ਮਰਜ਼ੀ ਦਿਓ ਤੇ ਸਰੂਪ ਤੇ ਪੈਸੇ ਲਏ ਤੇ ਦੇ ਤੇ। ਕੋਈ ਵੀ ਅੱਜ ਤੱਕ ਲਿਸਟ ਜਾਰੀ ਹੋਈ ਨਹੀਂ ਕੋਈ। ਜਦੋਂ ਇਹ ਤੇ ਰੌਲਾ ਪਿਆ, ਉਹਦੇ ਵਿੱਚ 16 ਬੰਦੇ ਇਨਵੋਲਵ ਸਮਝੇ ਗਏ, ਜੇ ਸਰਦਾਰ ਰੂਪ ਸਿੰਘ ਜਿਹੜਾ ਜਨਰਲ ਸੈਕਟਰੀ, ਆਪਣਾ ਸੈਕਟਰੀ ਸੀ, ਚੀਫ ਸੈਕਟਰੀ, ਇੱਕ ਸਰਦਾਰ ਚਰਨ ਸਿੰਘ, ਇਸ ਤਰ੍ਹਾਂ 16 ਬੰਦੇ ਸੀ, ਜਿਹਦੇ ਵਿੱਚ ਸਭ ਤੋਂ ਮੇਨ ਸੀਗਾ ਸਤਿੰਦਰ ਸਿੰਘ ਕੋਹਲੀ, ਜਿਹੜਾ ਕਿ ਚਾਰਟਰਡ ਅਕਾਊਂਟੈਂਟ ਸੀ। ਔਰ ਉਹਦੇ ਬਾਰੇ ਵੀ ਰੌਲਾ ਪੈਂਦਾ ਵੀ ਉਹ ਚਾਰਟਰਡ ਅਕਾਊਂਟੈਂਟ ਜਿੱਥੇ SGPC ਦਾ ਸੀਗਾ, ਉੱਥੇ ਉਹ ਨਾਲ ਬਾਦਲ ਦਾ ਵੀ ਚਾਰਟਰਡ ਅਕਾਊਂਟੈਂਟ ਸੀ। ਉਹਨੂੰ 12 ਕਰੋੜ 10 ਕਰੋੜ ਚ ਦਿੱਤਾ ਗਿਆ, ਉਹਨੂੰ ਦਿੱਤਾ ਜਾਂਦਾ ਸੀਗਾ ਇਹਦੀ ਆਡਿਟ ਕਰਨ ਵਾਸਤੇ।
ਸਾਲ ਦਾ?
ਨਹੀਂ, ਟੋਟਲ ਜਿਹੜਾ ਦਿੱਤਾ ਗਿਆ 10 ਕਰੋੜ ਰੁਪਈਆ ਦਿੱਤਾ ਗਿਆ।
ਓਕੇ ਓਕੇ ਓਕੇ
ਹਾਂ, ਹਰ ਸਾਲ ਜਿਹੜੀ ਉਹਦੀ ਹੁੰਦੀ ਸੀਗੀ ਆਡਿਟ, ਪਰ ਉਹਨੇ ਕੱਖ ਵੀ ਨਹੀਂ ਕੀਤਾ। ਜਦੋਂ ਈਸਰ ਸਿੰਘ ਕਮੇਟੀ ਬਣੀ, ਉਹਨੇ ਸਾਰਾ ਕੁਛ ਕੀਤਾ, ਉਹਨੇ ਦੇਖਿਆ ਵੀ ਇਹ ਤਾਂ ਕੁਝ ਹੋਇਆ ਹੀ ਨਹੀਂ। ਜਿਹਦਾ ਠੇਕਾ ਦਿੱਤਾ ਗਿਆ 10 ਕਰੋੜ ਦਾ, ਜਿਹੜੇ ਪੈਸੇ ਦੇ ਦਿੱਤੇ ਗਏ 10 ਕਰੋੜ 61 ਲੱਖ ਰੁਪਈਆ, ਔਰ ਉਹਨੇ ਕੰਮ ਜਿਹੜਾ ਕੀਤਾ 25% ਕੀਤਾ, ਹੋਰ ਉਹਨੇ ਕੱਖ ਕੀਤਾ ਹੀ ਨਹੀਂ। ਉਹਦੇ ਬਿਹਾਫ ਤੇ ਜਿਹੜੀ ਕਮੇਟੀ ਸੀ, ਉਹਨੇ 16 ਬੰਦਿਆਂ ਦੇ ਅਗੇਂਸਟ ਕੇਸ ਇਨਕੁਆਇਰੀ ਕੀਤੀ, 16 ਦੇ ਵਿੱਚ ਦੋਸ਼ੀ ਪਾਏ ਗਏ। ਜਸਵਿੰਦਰ ਸਿੰਘ ਕੋਹਲੀ ਜਿਹੜਾ ਸੀਗਾ, ਉਹਨੂੰ ਵੀ ਦੋਸ਼ੀ ਪਾਇਆ ਗਿਆ। ਵੀ ਜਿਹੜੀ ਕੰਮ ਨੂੰ ਆਡਿਟ ਦਿੱਤਾ ਸੀਗਾ, ਉਹਨੇ ਆਡਿਟ ਕੀਤਾ ਨਹੀਂ। ਜੇ ਉਹ ਆਡਿਟ ਕਰਦਾ ਤਾਂ ਉਦੋਂ ਹੀ ਫੜੇ ਜਾਣੇ, ਪਹਿਲੇ ਸਾਲ ਹੀ ਫੜੇ ਜਾਣੇ ਸੀ, ਫਿਰ ਪਤਾ ਲੱਗ ਜਾਣਾ ਸੀ ਵੀ ਕਿੱਥੇ ਗਏ। ਉਹ ਤਾਂ ਅੱਖਾਂ ਮੀਟ ਕੇ ਆਪਣੇ ਸਾਈਨ ਕਰੀ ਗਿਆ ਤੇ ਆਪਣੇ ਪੈਸੇ ਲਈ ਗਿਆ। ਫਿਰ ਉਹਦੇ ਬਿਹਾਫ ਤੇ ਜਿਹੜਾ ਕਮੇਟੀ ਨੇ ਫੈਸਲਾ ਕੀਤਾ ਵੀ ਇਹ ਤੋਂ 7.5 ਕਰੋੜ ਰੁਪਈਆ ਜਿਹੜਾ ਵਾ ਉਹ ਵਾਪਸ ਲੈ ਲਿਆ ਜਾਵੇ, ਹੈਂ, 1.5 ਕਰੋੜ ਛੱਡਤਾ ਜਾਵੇ ਇਹਨੂੰ, ਜਿਹੜਾ ਨੇ ਜਿੰਨਾ ਕੰਮ ਕੀਤਾ 25%, 7.5 ਕਰੋੜ ਰੁਪਈਆ ਵਾਪਸ ਲਿਆ ਜਾਵੇ ਤੇ ਬਾਕੀ ਜਿਹੜਾ 16 ਬੰਦੇ ਉਹਨਾਂ ਵਿਰੁੱਧ ਐਕਸ਼ਨ ਲਿਆ ਜਾਵੇ। ਉਹਨਾਂ ਚੋਂ ਹੁਣ ਤੱਕ 3 ਬੰਦੇ ਤਾਂ ਮਰ ਚੁੱਕੇ ਆ, ਹਰਚਰਨ ਸਿੰਘ, ਦੋ ਕੁ ਹੋਰ ਮਰ ਚੁੱਕੇ ਆ, ਹੁਣ 13 ਬੰਦੇ ਆ ਵਾਪਸ।
10 ਕਰੋੜ ਦੇ ਵਿੱਚੋਂ ਜਿਹੜਾ 7.5 ਕਰੋੜ ਲੈਣ ਦਾ ਫੈਸਲਾ ਹੋਇਆ ਸੀ, 2.5 ਕਰੋੜ ਸੀ, ਬਾਕੀ ਦਾ ਉਹ ਦੇਤਾ ਵਾਪਸ ਕੋਹਲੀ ਨੇ ਫਿਰ?
ਦਿੱਤਾ ਹੀ ਨਹੀਂ, ਲਿਆ ਹੀ ਨਹੀਂ ਉਹ ਤੋਂ ਕਿਸੇ ਨੇ। ਉੱਥੋਂ ਹੀ ਝਗੜਾ ਪਿਆ ਨਾ। ਪਹਿਲਾਂ SGPC ਨੇ ਫੈਸਲਾ ਕਰ ਲਿਆ, ਉਦੋਂ ਗੋਬਿੰਦ ਸਿੰਘ ਲੌਂਗੋਵਾਲ ਪ੍ਰਧਾਨ ਹੁੰਦੇ ਸੀ। ਉਹਨਾਂ ਨੇ ਫੈਸਲਾ ਕਰ ਲਿਆ ਵੀ ਇਹਨਾਂ ਦੇ ਵਿਰੁੱਧ ਐਕਸ਼ਨ ਲਿਆ ਜਾਵੇ, ਕਿ ਇਹਨਾਂ ਦੇ ਵਿਰੁੱਧ ਪੁਲਿਸ ਕੋਲ ਕੇਸ ਦਰਜ ਕਰਾਇਆ ਜਾਵੇ।
ਪਰ ਜਦੋਂ ਕੇਸ ਦਰਜ ਕਰਾਉਣ ਦੀ ਗੱਲ ਆਈ, ਉਹਦੇ ਵਿੱਚ ਕੋਹਲੀ ਸੀ, ਸਤਿੰਦਰ ਸਿੰਘ ਕੋਹਲੀ, ਤੇ ਕੋਹਲੀ ਜਿਹੜਾ ਉਹ ਬਾਦਲ ਦਾ ਖਾਸ ਸੀਗਾ।
ਅੱਛਾ, ਬਾਦਲਾਂ ਦਾ ਨੇੜਲਾ ਹੋਣ ਕਰਕੇ ਕਾਰਵਾਈ ਨਹੀਂ ਹੋ ਸਕੀ।
ਹਾਂ, ਇਹ ਦੋਸ਼ ਲੱਗ ਰਿਹਾ ਵੀ ਉਹ ਜਿਹੜਾ ਬਾਦਲ ਨਾਲ ਜਿਹੜਾ ਸਤਿੰਦਰ ਸਿੰਘ ਕੋਹਲੀ ਆ, ਉਹ ਇਹਦੀ ਟਰਾਂਸਪੋਰਟ ਦਾ ਵੀ ਆਡਿਟ ਕਰਦਾ ਸੀ, ਨਾਲ ਉਹ ਪੀਟੀਸੀ ਦਾ ਵੀ ਆਡਿਟ ਕਰਦਾ ਸੀ। ਉਹ ਸਾਰਾ ਕੁਝ ਜਿਹੜਾ ਮੇਨ ਸੀਗਾ ਉਹ ਸਤਿੰਦਰ ਸਿੰਘ ਕੋਹਲੀ ਸੀ। ਹੁਣ ਉਹ ਤੋਂ 7 ਕਰੋੜ 20 ਲੱਖ ਰੁਪਇਆ ਗ੍ਰਹਿ ਜਾਣਾ ਸੀ। ਜਦੋਂ ਉੱਥੇ ਗੱਲ ਆਈ ਕਿ ਜੇ ਕੇਸ ਦਰਜ ਕਰਾਇਆ ਤਾਂ ਕੋਹਲੀ ਫਸ ਜੂਗਾ, ਕੋਹਲੀ ਨੇ ਬਲਕਿ ਰੌਲਾ ਪਾਇਆ। ਕੋਹਲੀ ਦੇ ਕਹਿਣ ਤੇ ਜਿਹੜਾ ਵਾ ਐਸਸੀਪੀ ਮੁੱਕਰ ਗਈ ਵੀ ਇਹ ਕੇਸ ਨਹੀਂ ਦਰਜ ਹੋਣਾ ਚਾਹੀਦਾ। ਅਸਲ 'ਚ ਕੋਹਲੀ ਨੂੰ ਬਚਾਉਣ ਵਾਸਤੇ ਸਾਰਾ ਕੁਝ ਕੀਤਾ ਗਿਆ ਸੀ। ਬਾਕੀਆਂ ਨੂੰ ਡਿਸਮਿਸ ਕਰਤਾ ਗਿਆ, ਇਹਦੀ ਕੰਪਨੀ ਵੀ ਬੰਦ ਕਰਤੀ ਗਈ, ਫਿਰ ਤਾਂ ਆਡਿਟ ਜਿਹੜਾ ਕਰਦਾ ਇਸ ਖਤਮ ਕਰਤਾ ਗਿਆ। ਪਰ ਜਦੋਂ ਫੌਜਦਾਰੀ ਕੇਸ ਕਰਾਉਣ ਦੀ ਗੱਲ ਆਈ, ਉਦੋਂ ਐਸਸੀਪੀ ਮੁੱਕਰ ਗਈ। ਉਸੇ ਨੂੰ ਬਚਾਉਣ ਵਾਸਤੇ ਹੁਣ ਤੱਕ ਇਹ ਸਾਰਾ ਕੁਝ ਚੱਲਦਾ ਕਿ ਤਾਂ ਕਿ ਕੋਹਲੀ ਨਾ ਫਸੇ। ਜਿਹੜੇ ਵਿਚਾਰੇ ਫਸੇ ਆ, ਉਹ ਵੀ ਹਾਈ ਕੋਰਟ 'ਚ ਗਏ ਵੀ ਸਾਡਾ ਕੀ ਦੋਸ਼ ਆ, ਸਾਡੀ ਇਨਕੁਆਇਰੀ ਤੇ ਕਰੋ, ਸਾਨੂੰ ਟਾਈਮ ਨਹੀਂ ਦਿੱਤਾ ਕਿਸੇ ਨੇ, ਸਾਡੀ ਇਨਕੁਆਇਰੀ ਕਰੋ, ਸਾਡਾ ਪਤਾ ਲੱਗੇ। ਕਿਉਂਕਿ ਉਦੋਂ ਸਰਕਾਰ ਸੀਗੀ ਆਪਣਾ ਦੀ ਕੈਪਟਨ ਸਾਹਿਬ ਦੀ, ਉਹਨੇ ਵੀ ਧਿਆਨ ਨਹੀਂ ਕੀਤਾ। ਉਦੋਂ ਬਾਅਦ ਇਹ ਆਪ ਦਾ ਸਰਕਾਰ ਆ ਗਈ, ਇਹ ਵੀ 4 ਸਾਲ ਚੁੱਪ ਕਰਕੇ ਬੈਠੇ ਰਹੇ। ਬਲਦੇਵ ਸਿੰਘ ਜਿਹੜਾ ਵਡਾਲਾ ਵਾ, ਉਹਨੇ ਇੱਕ ਕਮੇਟੀ ਆਪਣਾ ਬਣਾਈ ਸੰਸਥਾ, ਉਹਨੇ ਉਹਦੇ ਵਿਰੁੱਧ ਮੋਰਚਾ ਲਾਤਾ ਉਹ ਵਿਰਾਸਤੀ ਗਲੀ 'ਚ। ਹੁਣ ਉਹ ਪਿਛਲੇ 5 ਸਾਲਾਂ ਤੋਂ ਉੱਥੇ ਮੋਰਚਾ ਲਾ ਕੇ ਬੈਠਾ ਹੋਇਆ ਸੀ। ਉਹਨੇ ਕਈ ਵਾਰਾਂ ਇਹਦੇ ਵਿਰੁੱਧ ਰੌਲਾ ਪਾਇਆ। ਇੱਕ ਵਾਰ ਪਿੱਛੇ ਜੇ ਕਿਸਾਨ ਕਾਨਫਰੰਸ ਵੀ ਹੋਈ, ਉੱਥੇ ਕਿਸਾਨ ਨੇਤਾ ਵੀ ਗਏ, ਜਿੱਥੇ ਆਪਣਾ ਡੱਲੇਵਾਲ, ਹੋਰ ਕਈ ਜਣੇ ਗਏ ਹੈਂ। ਫਿਰ ਪਰ ਇਹਨਾਂ ਨੇ ਕੋਈ ਬਾਂਹ ਨਾ ਫੜਾਈ।
ਗਿੱਲ ਸਾਹਿਬ, ਇਹਦੇ ਵਿੱਚ ਇੱਕ ਹੋਰ ਗੱਲ ਦੱਸਿਓ ਕਿ ਜਿਹੜੀ ਹੁਣ ਕਾਰਵਾਈ ਹੋਈ ਹੈ, ਜਿਸ ਕਾਰਵਾਈ ਦੇ ਵਿੱਚ ਕੋਹਲੀ ਦੋਸ਼ੀ ਪਾਇਆ ਗਿਆ ਸੀ ਉਸ ਵੇਲੇ, ਉਹ ਜਿਹੜੀ ਕਾਰਵਾਈ ਸੀ ਜਾਂ ਜਿਹੜੀ ਇਨਵੈਸਟੀਗੇਸ਼ਨ ਰਿਪੋਰਟ ਤਿਆਰ ਕੀਤੀ ਸੀ, ਉਹ ਈਸ਼ਰ ਸਿੰਘ ਦੇ ਵੱਲੋਂ ਜਾਰੀ ਕੀਤੀ ਸੀ?
ਕਮੇਟੀ ਦਾ ਸਾਰਾ ਹੋ ਰਿਹਾ। ਈਸ਼ਰ ਸਿੰਘ ਨੇ ਜਿਹੜੀ ਕਮੇਟੀ ਬਣਾਈ ਸੀ, ਜਿਹੜੀ ਐਸਜੀਪੀਸੀ ਨੇ ਬਣਾਈ ਸੀ, ਉਹਦੇ ਤੇ ਹੀ ਸਾਰਾ ਕੁਝ ਹੋ ਰਿਹਾ। ਪਰ ਉਹਨੂੰ ਇਹਨੇ ਬਿਨ ਲਾਗੂ ਨਹੀਂ ਕੀਤਾ ਗਿਆ। ਨਹੀਂ ਤੇ ਉੱਥੇ ਫੌਜਦਾਰੀ ਕੇਸ ਦਰਜ ਹੁੰਦਾ, ਉਹ ਸਾਰਾ ਕੁਝ ਆਪੇ ਬਾਹਰ ਆ ਜਾਂਦਾ। ਪਰ ਉਹਨਾਂ ਦੀ ਸਤਿੰਦਰ ਸਿੰਘ ਕੋਹਲੀ ਸੀ ਵਿੱਚ ਸ਼ਾਮਲ, ਉਹਨੇ ਉਹਦੇ ਵਾਸਤੇ ਸਾਰਾ ਹੀ ਕੁਝ ਰੋਕਤਾ ਵੀ ਸਤਿੰਦਰ ਸਿੰਘ ਕੋਹਲੀ ਨਹੀਂ ਫਸਣਾ ਚਾਹੀਦਾ, ਬਾਕੀ ਜੋ ਮਰਜ਼ੀ ਹੋ ਜਾਏ। ਸੋ ਇਹ ਸਾਰਾ ਕੁਝ ਹੁੰਦਾ ਰਿਹਾ। ਉਦੋਂ ਦੇ ਰੌਲਾ ਪਾ ਰਹੇ ਸੀ। ਹੁਣ ਉਧਰੋਂ ਇਲੈਕਸ਼ਨ ਨੇੜੇ ਆ ਰਹੀ ਆ, ਉਹਨੂੰ ਦੇਖ ਕੇ ਮਾਨ ਸਰਕਾਰ ਵੀ ਚਾਹੁੰਦੀ ਸੀ ਵੀ ਕੋਈ ਬਹਾਨਾ ਮਿਲੇ ਸਾਨੂੰ ਬਾਦਲ ਨੂੰ ਫੜਨ ਦਾ, ਕਿਉਂਕਿ ਸਤਿੰਦਰ ਸਿੰਘ ਕੋਹਲੀ ਦੀ ਤੇ ਇਹਦੀ ਸੁਖਬੀਰ ਬਾਦਲ ਦੀ ਕਹਿੰਦੇ ਸਾਂਝ ਹੈ। ਉਹਨੂੰ ਬਹਾਨਾ ਭਾਲ ਰਹੀ ਸੀ, ਉਹਨੂੰ ਬਹਾਨਾ ਮਿਲਣਾ ਚਾਹੀਦਾ ਸੀਗਾ। ਉਧਰੋਂ ਜਿਹੜਾ 7 ਤਰੀਕ ਨੂੰ, 7 ਦਸੰਬਰ ਨੂੰ ਸ਼ਾਇਦ ਇਹਨਾਂ ਨੇ ਉੱਥੇ ਧਰਨਾ ਲਾਇਆ ਸੀਗਾ, ਜਿਹਦੇ ਚ ਡੱਲੇਵਾਲ, ਦੂਜੇ ਆਪਣਾ ਬਲਦੇਵ ਸਿੰਘ ਸਰਸਾ, ਹੋਰ ਬਹੁਤ ਸਾਰੇ ਸ਼ਾਮਲ ਹੋਏ ਸੀਗੇ।
ਇਸੇ ਮਾਮਲੇ ਦੇ ਵਿੱਚ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਇੱਕ ਪੁਰਾਣੀ ਵੀਡੀਓ ਉਸ ਵੇਲੇ ਦੀ ਵਾਇਰਲ ਹੋ ਰਹੀ ਹੈ, ਤਾਂ ਉਹਦੇ ਵਿੱਚ ਉਹ ਕਹਿ ਰਹੇ ਕਿ ਈਸ਼ਰ ਸਿੰਘ ਹੁਣਾਂ ਨੇ ਮੇਰੇ ਤੱਕ ਪਹੁੰਚ ਕੀਤੀ ਸੀ ਔਰ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਤੁਸੀਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੋ ਤੇ ਸਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਓ ਕਿ ਕੱਲ੍ਹ ਨੂੰ ਅਸੀਂ ਇਨਵੈਸਟੀਗੇਸ਼ਨ ਰਿਪੋਰਟ ਤਿਆਰ ਕਰਾਂਗੇ ਤੇ ਜੇ ਉਹਦੇ ਵਿੱਚ ਕੋਈ ਖਾਸਮ ਖਾਸ SGPC ਦਾ ਕੋਈ ਨੁਮਾਇੰਦਾ ਜਾਂ ਕੋਈ SGPC ਦੇ ਜਾਂ ਅਕਾਲੀ ਦਲ ਦਾ ਕੋਈ ਨੇੜਲਾ ਲੀਡਰ ਇਹਦੇ ਵਿੱਚ ਆਉਂਦਾ ਤਾਂ ਉਹਦੇ ਉੱਪਰ ਤੁਸੀਂ ਵਿਸ਼ਵਾਸ ਦਿਵਾਓ, ਕਾਨੂੰਨੀ ਕਾਰਵਾਈ ਕਰਵਾਓਗੇ। ਫਿਰ ਆਖਰ ਜਥੇਦਾਰ ਦੇ ਵੱਲੋਂ ਉਸ ਵੇਲੇ ਕਾਰਵਾਈ ਕਰਨ ਦੇ ਵਿੱਚ ਸਹਿਯੋਗ ਕਿਉਂ ਨਾ ਕੀਤਾ ਗਿਆ?
ਜਥੇਦਾਰ ਵੀ ਉਦੋਂ ਹੈਲਪਲੈਸ ਸੀਗਾ, ਉਦੋਂ ਜਥੇਦਾਰ ਕੁਰਸੀ ਤੇ ਸੀਗਾ। ਜਥੇਦਾਰ ਨੇ ਕਿਹਾ ਤਾਂ ਸਹੀ ਕਿ ਕੇਸ ਫੌਜਦਾਰੀ ਕਰਾਓ, ਗੋਬਿੰਦ ਸਿੰਘ ਲੌਂਗੋਵਾਲ ਨੇ ਮੰਨ ਵੀ ਲਿਆ, ਪਰ ਜਦੋਂ ਕੋਹਲੀ ਦਾ ਨਾਂ ਆਇਆ ਉਦੋਂ ਸਾਰੇ ਢਿੱਲੇ ਹੋ ਗਏ, ਉਦੋਂ ਸਾਰਿਆਂ ਨੇ ਹਥਿਆਰ ਸੁੱਟਤੇ, ਉਹਦੇ ਵਿੱਚ ਜਥੇਦਾਰ ਵਿੱਚ ਹੀ ਸੀਗਾ। ਹੁਣ ਜਥੇਦਾਰ ਕੱਲ੍ਹ ਫੇਰ ਬਿਆਨ ਦਿੱਤਾ ਵੀ ਇਹ ਜਿਹੜੀ ਕਾਰਵਾਈ ਨਹੀਂ ਹੋਈ ਇਹ ਸਿਰਫ ਸਤਿੰਦਰ ਸਿੰਘ ਕੋਹਲੀ ਕਰਕੇ ਨਹੀਂ ਹੋਈ। ਇਸ ਕਰਕੇ
ਫਿਰ ਜਥੇਦਾਰ ਵੀ ਦੋਸ਼ੀ ਹੈ ਜਿਹੜਾ ਉਸ ਵੇਲੇ ਚੁੱਪ ਰਿਹਾ।
ਮੈਂ ਤੇ ਇੱਕ ਨਾ ਕਿਸੇ ਜੋ ਦੋਸ਼ੀ ਆ ਉਦੋਂ ਰੌਲਾ ਪਾਉਂਦਾ ਤੇ ਤੁਸੀਂ ਕਿਉਂ ਰੋਕਦੇ ਜੇ? ਤੇ ਉਦੋਂ ਰੌਲਾ ਪਾਉਂਦਾ, ਕੱਲ੍ਹ ਜੋ ਬਿਆਨ ਦਿੱਤਾ ਉਦੋਂ ਕਿਉਂ ਨਹੀਂ ਬਿਆਨ ਦਿੱਤਾ? ਉਹਨੂੰ ਚਾਹੀਦਾ ਰੌਲਾ ਪਾਉਣਾ ਵੀ ਤੁਸੀਂ ਕਰਾਓ ਇਹਦੇ ਵਿਰੁੱਧ ਕੇਸ ਦਰਜ ਕਰੋ। ਜਦੋਂ ਲੌਂਗੋਵਾਲ ਨੇ ਕਹਿ ਤਾ ਸੀਗਾ, ਸਾਰਿਆਂ ਨੇ ਸੁਣਿਆ, ਅਖਬਾਰਾਂ 'ਚ ਆਇਆ ਸਾਰਾ ਕੁਛ, ਫਿਰ ਇੱਕਦਮ ਕਿਉਂ ਪਿੱਛੇ ਹਟ ਗਏ? ਫਿਰ ਹੁਣ ਜੇ ਉੱਤੇ ਐਕਸ਼ਨ ਹੋਣ ਲੱਗਾ, ਇਹ ਕਹਿੰਦੇ ਜੀ ਸਾਡੇ ਧਰਮ 'ਚ ਦਖਲ ਦਿੰਦੇ ਆ। ਫਿਰ ਧਰਮ 'ਚ ਦਖਲ ਦੇਣ ਲਈ ਪਹਿਲਾਂ ਕੀ ਕਰਦੇ ਰਹੇ ਤੁਸੀਂ? 15 ਸਾਲ ਬਾਦਲ ਸਰਕਾਰ ਰਹੀ, ਉਹ ਕੀ ਉਦੋਂ ਵੀ ਉਹ ਕੀ ਕਰਦਾ ਰਿਹਾ? ਉਹ ਤਾਂ ਸਿੱਧਾ ਦਖਲ ਦਿੰਦਾ ਸੀ। ਉਹ ਤਾਂ ਪੀਆਂ ਤੱਕ ਬਲੀ ਜਿਹੜੀ ਉਹਦੇ ਹੱਕ ਹੁੰਦੀ ਸੀ SGPC 'ਚ, ਸਾਰੇ ਜਥੇਦਾਰ ਉਹਦੇ ਨਾਲ ਲੱਗਦੇ ਸੀ, ਸਾਰਾ ਕੁਝ ਉਹ ਹੀ ਕਰਦਾ ਸੀ, ਉਦੋਂ ਉਹ ਦਖਲ ਨਹੀਂ ਸੀ। ਹੁਣ ਜਦੋਂ ਦੇਖਿਆ ਵੀ ਉਹ ਸਾਡਾ ਕੋਹਲੀ ਫਸਦਾ ਵਾ, ਹੁਣ ਇਹ ਕਹਿੰਦੇ ਧਰਮ 'ਚ ਦਖਲ ਦਿੰਦੇ ਆ। ਪਰ ਦਖਲ ਦੇਣ ਲਈ ਤੁਸੀਂ ਮਜਬੂਰ ਕੀਤਾ, ਤੁਸੀਂ ਉਹਦੇ ਪਹਿਲੇ ਵਿਰੁੱਧ ਕੇਸ ਕਰ ਦਿੰਦੇ ਹੋ, ਆਪੇ ਦਾ ਦਖਲ ਦਿੰਦੇ ਹੋ। ਹੁਣ ਉਹ ਮੌਕਾ ਮਿਲ ਗਿਆ, ਕਿਉਂਕਿ ਉਹਨਾਂ ਨੂੰ ਵੀ ਇਹ ਦੇਖਿਆ ਵੀ ਹੁਣ ਸਾਡਾ ਵੀ ਕੰਮ ਬਣਦਾ, ਅਸੀਂ ਕਿਉਂ ਉਹਨਾਂ ਨੂੰ ਬਟਾਈਏ? ਇਸ ਕਰਕੇ ਇਹ ਸਾਰਾ ਕੁਝ ਕੋਈ ਧਰਮ 'ਚ ਦਖਲ ਨਹੀਂ ਹੈਗਾ, ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਜਾਂਚ ਜਿਹੜੀ ਨਿਰਪੱਖ ਹੋਣੀ ਚਾਹੀਦੀ ਹੈ ਤਾਂ ਕਿ ਪਤਾ ਲੱਗੇ 328 ਸਰੂਪ ਗਏ ਕਿੱਥੇ ਔਰ ਕੌਣ ਜ਼ਿੰਮੇਵਾਰ ਉਹਦਾ।
ਇੱਕ ਨਿੱਜੀ ਤੌਰ ਤੇ ਜੇ ਇੱਕ ਐਜ ਏ ਸਿੱਖ ਵਜੋਂ ਤੁਸੀਂ ਸੋਚਣਾ ਹੋਵੇ ਕਿ ਜਿਹੜੇ ਉਹ ਲੱਗਦਾ ਕਿ 328 ਸਰੂਪ ਲਾਂਭੇ ਕੀਤੇ ਗਏ, ਉਹਦਾ ਕਾਰਨ ਕੀ ਮੰਨਦੇ ਹੋ ਕਿ ਉਹ ਕਰਪਸ਼ਨ ਹੋਈ ਜਾਂ ਉਹਦੇ ਵਿੱਚ ਅਸਲ ਕਹਾਣੀ ਕੀ ਹੈ ਜੀ ਅਜੇ ਤੱਕ?
ਹੁਣ ਇਹੀ ਤਾਂ ਪਤਾ ਕਰਨਾ ਲੱਗਾ ਨਹੀਂ ਨਾ ਅਜੇ ਤੱਕ ਵੀ ਉਹਦੇ ਪਿੱਛੇ ਕਰਪਸ਼ਨ ਸੀ ਜਾਂ ਉਹ RSS ਨੂੰ ਦਿੱਤੇ ਗਏ ਜਾਂ ਕਿਹਨੂੰ ਦਿੱਤੇ ਗਏ, ਇਹੀ ਤਾਂ ਅਜੇ ਤੱਕ ਪਤਾ ਨਹੀਂ ਲੱਗ ਰਿਹਾ। ਇਹੀ ਤਾਂ ਅਜੇ ਤੱਕ ਨਹੀਂ ਪਤਾ ਲੱਗ ਰਿਹਾ ਵੀ ਕਿੰਨੇ ਅਸਲ। ਉਹੀ ਮੈਂ ਕਹਿ ਰਿਹਾ ਵੀ ਜਦੋਂ ਸਰੂਪ ਦਿੰਦੇ ਹੋਣਗੇ ਮਹਾਰਾਜ ਦਾ ਸਰੂਪ, ਉਦੋਂ ਕਿਤੇ ਦਸਤਖਤ ਲੈਂਦੇ ਹੋਣਗੇ, ਕੋਈ ਲਿਸਟ ਬਣਦੀ ਹੋਊਗੀ ਕਿ ਆਹ ਸਰੂਪ ਇਹਨੂੰ ਦਿੱਤਾ, ਆਹ ਸਰੂਪ ਇਹਨੂੰ ਦਿੱਤਾ, ਉਹਦੇ ਦਸਤਖਤ ਲੈਂਦੇ ਹੋਣਗੇ, ਕੋਈ ਉਹਦੀ ਜਾਣ ਪਛਾਣ ਹੁੰਦੀ। ਇਹ ਥੋੜ੍ਹਾ ਵੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤੁਸੀਂ ਬਿਨਾਂ ਕਿਸੇ ਦਸਤਖਤਾਂ ਦੇ ਦਿਓ, ਬਿਨਾਂ ਕਿਸੇ ਗੱਲ ਤੋਂ ਦੇ ਦਿਓ, ਫਿਰ ਜੇ ਦਿੱਤੇ ਤਾਂ ਕਿਹਨੂੰ ਦਿੱਤੇ? ਇਹੀ ਤਾਂ ਅੱਜ ਤੱਕ ਪਤਾ ਨਹੀਂ ਲੱਗਾ।
ਇਹੀ ਤਾਂ ਮੰਗ ਹੋ ਰਹੀ ਹੈ ਵੀ ਉਹ ਪਤਾ ਲੱਗੇ ਤਾਂ ਕਿ ਨਿਰਪੱਖ ਜਾਂਚ ਹੋਵੇ। ਅਸੀਂ ਕਿਸੇ ਦੇ ਦੋਸ਼ੀ ਨਹੀਂ ਹੈਗੇ, ਅਸੀਂ ਕਿਸੇ ਦੇ ਦੁਸ਼ਮਣ ਨਹੀਂ ਹੈਗੇ। ਅਸੀਂ ਵੀ ਚਾਹੁੰਦੇ ਹਾਂ ਵੀ ਜਿਹੜੀ ਜਾਂਚ ਨਿਰਪੱਖ ਹੋਵੇ ਤਾਂ ਕਿ ਸਾਡਾ ਪਤਾ ਲੱਗੇ ਸਿੱਖ ਕੌਮ ਨੂੰ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ 328 ਗਏ ਕਿੱਧਰ, ਕੀ ਉਹਦੇ ਪਿੱਛੇ ਸਿਰਫ ਕਰਪਸ਼ਨ ਸੀ ਜਾਂ ਉਹਦੇ ਪਿੱਛੇ ਕੋਈ ਹੋਰ ਮਨਸਾ ਸੀ? ਹੈਂ, ਹੁਣ ਸ਼ਰੇਆਮ ਗੁਰੂ ਗ੍ਰੰਥ ਸਾਹਿਬ ਦੇ ਬੀੜ ਚੁੱਕੀ ਗਈ ਬਰਗਾੜੀ ਤੋਂ, ਸ਼ਰੇਆਮ ਉਹਦੇ ਇਸ਼ਤਿਹਾਰ ਲੱਗੇ ਵੀ ਸਾਡਾ ਤੁਹਾਡਾ ਗੁਰੂ ਸਾਡੇ ਕੋਲੇ ਜੇ, ਪਰ ਉਹਦੀ ਕੋਈ ਇਨਕੁਆਰੀ ਨਹੀਂ ਹੋਈ। ਸਗੋਂ ਉਲਟਾ ਦੋ ਸਿੱਖ ਮੁੰਡਿਆਂ ਨੂੰ ਫੜ ਕੇ ਤੇ ਉਹਨਾਂ ਨੂੰ ਵਿਚਾਰੇ ਮਾਰਤਾ। ਜੇ ਇਨਕੁਆਰੀ ਹੁੰਦੀ ਉਦੋਂ ਹੀ ਹੋ ਜਾਂਦੀ ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਫੜਿਆ ਜਾਂਦਾ, ਨਾ ਗੋਲੀ ਚੱਲਦੀ ਨਾ ਗਾਂਹ ਕੰਮ ਵੱਧਦਾ। ਅਸਲ 'ਚ ਹਰ ਗੱਲ ਜਿਹੜੀ ਅਸੀਂ ਉਹ ਇਹ ਜਿਹੜੀ ਅਕਾਲੀ ਦਲ ਦੇ ਜਿਹੜੀ ਮੌਜੂਦਾ ਲੀਡਰਸ਼ਿਪ ਆ, ਹਰ ਚੀਜ਼ ਨੂੰ ਇਹ ਵੋਟਾਂ ਨਜ਼ਰ ਨਾਲ ਦੇਖਦੀ ਹੈ ਵੀ ਵੋਟਾਂ ਕਿੱਥੋਂ ਆਉਣੀਆਂ।
ਤੁਸੀਂ ਇੱਕ ਗੱਲ ਦਾ ਜ਼ਿਕਰ ਤੁਸੀਂ ਇੱਕ ਗੱਲ ਦੀ ਚਰਚਾ ਛੇੜੀ ਹੈ ਕਿ ਜਿਹੜੀ ਮਾਨ ਸਰਕਾਰ ਹੈ ਉਹਨਾਂ ਨੂੰ ਬਹਾਨਾ ਚਾਹੀਦਾ ਸੀ, ਉਹਨਾਂ ਨੇ 328 ਸਰੂਪ ਮਾਮਲੇ ਦੇ ਵਿੱਚ ਖਾਸ ਤੌਰ ਤੇ ਅਕਾਲੀ ਦਲ ਨੂੰ ਡਾਇਰੈਕਟ ਤੌਰ ਤੇ ਟਾਰਗੇਟ ਕੀਤਾ, ਇਹਦੇ ਨਾਲ ਬਾਦਲਾਂ ਦਾ ਨਾਮ ਜੁੜਿਆ, ਉਹ ਚਰਚਾ ਦੇ ਵਿੱਚ ਆ ਗਿਆ। ਤਾਂ ਕੀ ਲੱਗਦਾ ਕਿ ਮਾਨ ਸਰਕਾਰ ਨੇ 328 ਸਰੂਪਾਂ ਦੇ ਮਾਮਲੇ ਦੇ ਵਿੱਚ ਤੇ ਕਾਰਵਾਈ ਕਰਤੀ, 2015 ਦੇ ਵਿੱਚ ਜਿਹੜਾ ਕੋਟਕਪੂਰਾ ਗੋਲੀकांड ਹੋਇਆ ਤਾਂ ਉਹਦੇ ਬਾਰੇ ਇਹ ਮੰਨਿਆ ਜਾਂਦਾ ਕਿ ਅਜੇ ਤੱਕ ਚਲਾਨ ਹੀ ਨਹੀਂ ਪੇਸ਼ ਕੀਤਾ, ਉਹਦੀ ਕਿਉਂ ਨਹੀਂ ਕਾਰਵਾਈ ਹੋ ਸਕੀ?
ਉੱਥੇ ਪਿੱਛੇ ਹੈਗੇ ਆ ਆਪਣਾ ਸੱਚੇ ਸੌਦੇ ਵਾਲੇ ਆ, ਉੱਥੇ ਵੋਟਾਂ ਦਾ ਚੱਕਰ ਆ, ਕਿਉਂਕਿ ਜੇ ਸੌਦੇ ਤੇ ਐਕਸ਼ਨ ਕਰਦੇ ਆ ਤਾਂ ਸੱਚੇ ਸੌਦੇ ਵਾਲੇ ਨਾਰਾਜ਼ ਹੁੰਦੇ ਆ। ਇਹ ਤਾਂ ਸੱਚੇ ਸੌਦੇ ਵਾਲੇ ਆ, ਉਹਨਾਂ ਦੀ ਵੋਟਾਂ ਵਾ, ਹੁਣ ਕਿਉਂ ਨਹੀਂ ਐਕਸ਼ਨ ਆਇਆ ਹੁਣ ਤੱਕ ਹੋਇਆ ਉਹਨਾਂ ਤੇ? ਤੇ ਸਾਰੇ ਦੋਸ਼ੀ ਆ, ਮਾਨ ਸਰਕਾਰ ਵੀ ਦੋਸ਼ੀ ਆ, ਬਾਦਲ ਵੀ ਦੋਸ਼ੀ ਆ, ਕੈਪਟਨ ਵੀ ਦੋਸ਼ੀ ਆ। 15 ਸਾਲ ਹੋ ਗਏ ਕੋਈ ਉਹ ਤੇ ਐਕਸ਼ਨ ਨਹੀਂ। ਹੁਣ ਇੱਥੇ ਕੀ ਆ, ਇੱਥੇ ਇਕੱਲਾ ਅਕਾਲੀ ਦਲ ਜ਼ਿੰਮੇਵਾਰ ਹੈ, ਉੱਥੇ ਨਾਲ ਸੱਚੇ ਸੌਦੇ ਵਾਲੇ ਆ, ਇਸ ਕਰਕੇ ਉਹਨਾਂ ਨੇ ਵੋਟਾਂ ਨਹੀਂ ਖਰਾਬ ਕਰਨੀਆਂ, ਇਸ ਕਰਕੇ ਉਹਨਾਂ ਦਾ ਇਲੈਕਸ਼ਨ ਨਹੀਂ ਹੁੰਦਾ। ਇੱਥੇ ਬਾਦਲ ਨੂੰ ਨੁਕਸਾਨ ਪਹੁੰਚਾਉਣਾ, ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣਾ, ਉਹਦਾ ਫਾਇਦਾ ਲੈਣਾ, ਇਸ ਕਰਕੇ ਇਹਨੂੰ ਚੱਕ ਲਿਆ। ਨਹੀਂ 4 ਸਾਲ ਤਾਂ ਕੁਝ ਨਹੀਂ ਕੀਤਾ, ਪਹਿਲਾਂ 4 ਸਾਲ ਕਰਦੇ ਪਤਾ ਲੱਗਦਾ ਲੋਕਾਂ ਨੂੰ। ਅੱਜ ਤੱਕ 4-5 ਸਾਲ ਹੋ ਗਏ ਇਸ ਗੱਲ ਨੂੰ, 6ਵਾਂ ਸਾਲ ਚੱਲ ਪਿਆ ਤੇ 328 ਸਰੂਪ ਗਏ ਕਿੱਧਰ, ਅੱਜ ਤੱਕ ਨਹੀਂ ਪਤਾ ਲੱਗਾ ਕਿਸੇ ਨੂੰ, ਕੋਈ ਲਿਸਟ ਨਹੀਂ।
ਗਿਆਨੀ ਹਰਪ੍ਰੀਤ ਸਿੰਘ ਨੇ ਕੱਲ ਪੱਤਰਕਾਰਾਂ ਦੇ ਜਵਾਬ ਵਜੋਂ ਕਿਹਾ ਕਿ ਜੇ ਅਕਾਲੀ ਦਲ ਪ੍ਰਧਾਨਗੀ ਛੱਡਦਾ, ਅਕਾਲੀ ਦਲ ਦੇ ਵਿੱਚੋਂ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਦੇ ਤੇ ਮੈਂ ਵੀ ਆਪਦੀ ਪ੍ਰਧਾਨਗੀ ਛੱਡ ਕੇ ਇੱਕ ਜਗ੍ਹਾ ਤੇ ਇਕੱਠੇ ਹੋ ਜਾਂਦੇ ਆ। ਇਹਦਾ ਭਾਵ ਕੀ ਸਮਝਦੇ ਹੋ ਜੀ?
ਦੇਖੋ, ਸੁਖਬੀਰ ਸਿੰਘ ਪ੍ਰਧਾਨ ਜਿਹੜਾ ਬਾਦਲ ਆ, ਉਹ ਪ੍ਰਧਾਨਗੀ ਕਿਉਂ ਛੱਡੂਗਾ? ਕਿਉਂਕਿ ਪ੍ਰਧਾਨਗੀ ਛੱਡਣਾ ਤਿੰਨ ਉਹਦੇ ਜਾਂਦੇ ਆ। ਅਕਾਲ ਤਖਤ ਦਾ ਜਥੇਦਾਰ ਇਸ ਵੇਲੇ ਸੁਖਬੀਰ ਬਾਦਲ ਹੀ ਬਣਾਉਂਦਾ, SGPC ਦਾ ਪ੍ਰਧਾਨ ਵੀ ਸੁਖਬੀਰ ਬਾਦਲ ਆ, ਔਰ 1300 ਕਰੋੜ ਦਾ ਬਜਟ ਜਿਹੜਾ ਵਾ ਉਹ ਸੁਖਬੀਰ ਬਾਦਲ ਦੇ ਡਾਇਰੈਕਸ਼ਨ ਤੇ ਚੱਲਦਾ, ਦਿੱਤਾ ਜਾਂਦਾ, ਵੰਡਿਆ ਜਾਂਦਾ। ਔਰ ਹਜ਼ਾਰਾਂ ਇੰਪਲਾਈ ਜਿਹੜੇ SGPC 'ਚ ਉਹ ਬਾਦਲ ਦੇ ਕਹਿਣ ਦੇ ਇੱਧਰ ਹੈ, ਕਿਹਨੂੰ ਬਦਲਣਾ, ਕਿੱਥੇ ਬਦਲਣਾ, ਕਿਉਂ ਬਦਲਣਾ, ਉਹ ਸਾਰਾ ਹੁਣ ਉਹਦੇ ਨਾਲ ਸਾਰਾ ਕੁਝ ਜਾਂਦਾ। ਤੇ ਪ੍ਰਧਾਨਗੀ ਕਿਉਂ ਛੱਡਿਓ?
ਇਸੇ ਕਰਕੇ ਉਹ ਪ੍ਰਧਾਨਗੀ ਨਹੀਂ ਛੱਡਦਾ, ਬਾਕੀ ਸਾਰਾ ਕੁਝ ਜਾਂਦਾ, ਜੇ ਇਕੱਲੀ ਪ੍ਰਧਾਨਗੀ ਹੋਵੇ ਸ਼ਾਇਦ ਛੱਡ ਦਿੰਦਾ। ਇਸੇ ਕਰਕੇ ਬਾਦਲ ਸਾਹਿਬ ਨੇ ਕਿਹਾ ਸੀ ਤੇ ਪੁੱਤ ਬਾਕੀ ਸਾਰਾ ਕੁਝ ਛੱਡ ਦੇ, ਪਰ ਐਸਜੀਪੀਸੀ ਪ੍ਰਧਾਨਗੀ ਨਾ ਛੱਡੀ।
ਕਿ ਮੰਨ ਲਓ ਜੇ ਇੱਕ ਚੀਜ਼ ਵਾਸਤੇ ਮੰਨ ਲਿਆ ਜਾਵੇ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਣ ਦਾ ਤਿਆਗ ਕਰ ਵੀ ਲੈਂਦੇ ਆ, ਤਾਂ ਕੀ ਲੱਗਦਾ ਕਿ ਪੰਥ ਇੱਕ ਝੰਡੇ ਹੇਠ ਇਕੱਤਰ ਹੋ ਜਾਊਗਾ ਜੀ, ਇੱਕ ਝੰਡੇ ਤੇ ਆ ਜਾਣਗੇ?
ਹੋ ਸਕਦਾ ਸਾਰਾ ਕੁਝ, ਕਿਉਂ ਨਹੀਂ ਹੋ ਸਕਦਾ? ਲੜਾਈ ਤਾਂ ਪ੍ਰਧਾਨਗੀ ਦੀ ਆ, ਲੜਾਈ ਤਾਂ ਪ੍ਰਧਾਨਗੀ ਦੀ ਆ ਨਾ, ਤੇ ਜੋ ਪ੍ਰਧਾਨਗੀ ਛੱਡ ਦੇਵੇ, ਪਰ ਉਹ ਛੱਡੂਗਾ ਨਹੀਂ, ਕਿਉਂਕਿ ਨਾ ਨੁਕਸਾਨ ਬਹੁਤ ਹੁੰਦਾ। ਅੱਜ ਕਿੰਨੇ ਜਿਹੜੇ ਹੈਗੇ ਆ ਆਪਣਾ ਟਰਸਟ ਬਣੇ ਹੋਏ ਆ, ਉਹ ਸਾਰੇ ਟਰਸਟਾਂ 'ਚ ਇਹਨਾਂ ਨੇ ਆਪਣੇ ਲੀਡਰ ਬਣਾ ਫਸਾਏ ਹੋਏ ਆ। ਬਾਦਲ ਦਲ ਦੇ ਰਿਸ਼ਤੇਦਾਰ ਆ, ਬਾਦਲ ਦਲ ਦੇ ਦੂਜੇ ਤੀਜੇ ਆਰਾ ਵਗੈਰਾ, ਉਹਦੀ ਪਾਰਟੀ ਲੀਡਰ ਹੈ, ਹੈਂ, ਉਹ ਸਾਰੇ ਉਹਦੇ ਨਾਲ ਹੈ। ਉਹ ਸਾਰਾ ਕੁਝ ਚੱਟਿਆ ਜਾਂਦਾ, ਸਾਰਾ ਕੁਝ ਜਾਂਦਾ ਉਹਨਾਂ ਕੋਲੋਂ। ਜੇ ਇੰਪਲਾਈ ਭਰਤੀ ਕਰਨਾ ਤਾਂ ਬਾਦਲ ਦਲ ਦੀ ਕਰਨਾ ਹੈ, ਉਹ ਸਾਰਾ ਕੁਝ ਖਤਮ ਹੁੰਦਾ। ਇਸ ਕਰਕੇ ਉਹ ਪ੍ਰਧਾਨਗੀ ਨਹੀਂ ਛੱਡੂਗਾ ਭਾਵੇਂ ਕੁਝ ਵੀ ਹੋ ਜਾਏ। ਤੇ ਹਰਪ੍ਰੀਤ ਸਿੰਘ ਵੀ ਇਸੇ ਕਰਕੇ ਹੁਣ ਉਹ ਵੀ ਮਜਬੂਰ ਆ। ਉਹ ਕਹਿੰਦਾ ਵੀ ਜੇ ਇਹ ਛੱਡੇ ਤਾਂ ਮੈਂ ਵੀ ਛੱਡ ਦੂੰਗਾ। ਉਹਨੂੰ ਪਤਾ ਨਾ ਇਹ ਛੱਡੇ, ਹੈਂ, ਉਹਨੂੰ ਪਤਾ ਵੀ ਨਹੀਂ ਛੱਡੀ ਨਹੀਂ। ਹਾਂ, ਜੇ ਛੱਡ ਦੇ ਬਹੁਤ ਚੰਗੀ ਗੱਲ ਹੈ, ਪੰਥ ਦਾ ਭਲਾ ਵਾ, ਬਾਦਲ ਪਰਿਵਾਰ ਦਾ ਭਲਾ ਵਾ, ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ ਸਿੱਖ ਕੌਮ ਨੂੰ। ਅੱਜ ਜਿੱਦਾਂ ਸਿੱਖ ਕੌਮ ਕਈ ਧੜਿਆਂ 'ਚ ਵੰਡੀ ਹੋਈ ਆ, ਹੋ ਸਕਦਾ ਇੱਕ ਝੰਡੇ ਥੱਲੇ ਇਕੱਠੇ ਹੋ ਜਾਣ।
ਜਿਹੜੇ ਅਕਾਲੀ ਦਲ ਬਾਦਲ ਤੋਂ ਬਾਗੀ ਹੋਏ ਲੀਡਰ ਆ, ਕਿਤੇ ਇਦਾਂ ਤਾਂ ਨਹੀਂ ਮਹਿਸੂਸ ਕਰ ਰਹੇ ਕਿ ਕੱਲ ਨੂੰ ਅਸੀਂ ਇਕੱਠੇ ਹੋ ਜਾਈਏ, ਜਿੱਦਾਂ ਪਹਿਲਾਂ ਪਾਰਟੀ ਚੱਲਦੀ ਸੀ ਉਸੇ ਤਰ੍ਹਾਂ ਪਾਰਟੀ ਚਲਾਈਏ, ਸਾਨੂੰ ਤਾਂ ਪਾਰਟੀ ਤੱਕ ਸੀਮਤ ਹੈ, ਇਹ ਚੀਜ਼ਾਂ ਤਾਂ ਨਹੀਂ ਸੋਚ ਰਹੇ ਕਿਤੇ?
ਨਹੀਂ, ਲਾਲਚ ਤਾਂ ਹਰ ਇੱਕ ਨੂੰ ਆ, ਇਹਦੀ ਕਿਹੜੀ ਗੱਲ ਹੈ? ਉਹਨਾਂ ਨੂੰ ਵੀ ਲਾਲਚ ਹੈ ਵੀ ਸਾਡੀ ਕੁਰਸੀ ਹੋ ਸਕਦਾ ਸਾਨੂੰ ਸਾਡਾ ਕਬਜ਼ਾ ਹੋ ਜੇ। ਜਿਹੜੀ ਕੋਣ ਜਾਪਦਾ ਵੀ ਹੁਣ ਜੇ ਇਦਾਂ ਧੜੇ ਵੰਡੇ ਰਹੇ ਤੇ ਮੈਨੂੰ ਨਹੀਂ ਜਾਪਦਾ ਵੀ ਅਕਾਲੀ ਦਲ ਦੁਬਾਰਾ ਪਾਵਰ ਚ ਆਊਗਾ।
ਕੁਝ ਲੋਕ ਤੇ ਵੀ ਸਵਾਲ ਕਰੀ ਜਾਂਦੇ, ਕਹਿੰਦੇ ਅਕਾਲੀ ਦਲ ਬਾਦਲ ਨੂੰ ਤੇ ਬਾਗੀ ਧੜੇ ਵਾਲੇ ਲੀਡਰ ਵੱਖ ਹੋ ਗਏ, ਪਰ ਕਿਤੇ ਨਾ ਕਿਤੇ ਇਸ ਗੱਲ ਦਾ ਪਛਤਾਵਾ ਕਿ ਸਾਡਾ ਬਾਦਲਾਂ ਤੋਂ ਬਿਨਾਂ ਬਣਨਾ ਕੱਖ ਨਹੀਂ ਆ, ਕਿ ਉਹ ਸੋਚ ਰਹੇ ਕਿ ਛੇਤੀ ਛੇਤੀ ਬਾਦਲ ਦਲ ਦੇ ਨਾਲ ਸਮਝੌਤਾ ਹੋਵੇ ਤੇ ਅਸੀਂ ਪਹਿਲਾਂ ਦੇ ਵਾਂਗ ਜਿਹੜੀਆਂ ਰਾਜਗੱਦੀਆਂ ਦਾ ਨਿੱਘ ਮਾਣਿਆ ਫਿਰ ਸੱਤਾ ਵਿੱਚ ਆਈਏ।
ਬਾਦਲ ਕੋਲੇ ਜਿਹੜਾ ਫੰਡ ਹੈ ਅੱਜ ਤੱਕ ਜਿੰਨਾ ਇਕੱਠਾ ਹੋਇਆ ਸਾਰਾ ਬਾਦਲ ਕੋਲੇ ਹੈ, ਉਹਨਾਂ ਕੋਲ ਤਾਂ ਕੁਝ ਵੀ ਨਹੀਂ ਹੈਗਾ। ਐਸਜੀਪੀਸੀ ਵੀ ਬਾਦਲ ਕੋਲੇ ਹੈ, ਔਰ ਜਿਹੜਾ ਅਕਾਲੀ ਦਲ ਆ ਉਹੀ ਕਾਮਯਾਬ ਜਿਹਦੇ ਕੋਲ ਐਸਜੀਪੀਸੀ ਹੈ। ਜਿੰਨਾ ਚਿਰ ਐਸਜੀਪੀਸੀ ਬਾਦਲ ਕੋਲੇ ਹੈ ਓਨਾ ਚਿਰ ਬਾਦਲ ਦਲ ਜਿਹੜਾ ਤਗੜਾ ਰਹੂਗਾ। ਬਾਦਲ ਦਲ ਉਸ ਦਿਨ ਕਮਜ਼ੋਰ ਹੋਊਗਾ ਜਿੱਦਣ ਉਹਨਾਂ ਤੋਂ ਐਸਜੀਪੀਸੀ ਛੁੱਟ ਗਈ। ਇਸੇ ਕਰਕੇ ਜਿਹੜਾ ਬਾਦਲ ਦਲ ਹੈ ਉਹ ਇੱਕ ਬੰਨੇ ਸੈਂਟਰ ਨਾਲ ਵੀ ਗੱਲ ਰੱਖੀ ਹੋਈ ਹੈ, ਉਹਨਾਂ ਨੂੰ ਬਣਾ ਕੇ ਰੱਖਦਾ, ਉਹਨਾਂ ਨੂੰ ਡਰਾ ਕੇ ਰੱਖਦਾ ਵੀ ਦੇਖਿਓ ਜੇ ਤੁਸੀਂ ਇਲੈਕਸ਼ਨ ਕਰਾਤੀ ਤਾਂ ਇੱਥੇ ਖਾਲਸਾ ਨਹੀਂ ਕਬਜ਼ ਕਰ ਲੈਣਗੇ।
ਪਹਿਲਾਂ ਵੀ ਕਾਂਗਰਸ ਨੂੰ ਡਰਾਉਂਦਾ ਰਿਹਾ, ਕਾਂਗਰਸ ਸਰਕਾਰ ਵੇਲੇ ਵੀ, ਹੁਣ ਵੀ ਉਹ ਡਰਾ ਰਿਹਾ ਐਸਜੀਪੀਸੀ ਆਪਣਾ ਕੇਂਦਰ ਸਰਕਾਰ ਨੂੰ ਵੀ ਜੇ ਤੁਸੀਂ ਇਲੈਕਸ਼ਨ ਕਰਾਤੀ ਤੇ ਉਹ ਬਾਹਰੋਂ ਆਪਣਾ ਗਰਮ ਦਲ ਕੇ ਕਬਜ਼ਾ ਕਰ ਲੈਣਗੇ ਇੱਥੇ, ਫਿਰ ਤੁਹਾਡਾ ਕੰਮ ਔਖਾ ਹੋ ਜਾਊਗਾ। ਇਹ ਸਾਰਾ ਕੁਝ ਰਲ ਮਿਲ ਕੇ ਚੱਲ ਰਿਹਾ ਤੇ ਇੱਕ ਦੇ ਹੱਥ ਨਾਲ ਤਾਲੀ ਨਹੀਂ ਵੱਜਦੀ, ਦੋਨਾਂ ਹੱਥਾਂ ਨਾਲ ਵੱਜ ਰਹੀ ਹੈ।
ਬਿਲਕੁਲ।
ਹੈਂ।
ਹਾਲ ਦੇ ਵਿੱਚ ਭਖਦੇ ਮਸਲੇ ਨੂੰ ਲੈ ਕੇ ਤਮਾਮ ਸਾਰੀ ਗੱਲਬਾਤ ਕਰਨ ਦਾ ਯਤਨ ਕੀਤਾ, ਤਾਂ ਭਵਿੱਖ ਦੇ ਵਿੱਚ ਕੋਸ਼ਿਸ਼ ਰਹੇਗੀ ਕਿ ਇਹਦੇ ਨਾਲ ਜੁੜਦੇ ਹੋਏ ਹੋਰ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਵਿਸ਼ੇਸ਼ ਤੌਰ ਤੇ ਵੱਖ-ਵੱਖ ਬੁਲਾਰਿਆਂ ਦੇ ਨਾਲ ਮਸਲਿਆਂ ਦੇ ਬਾਬਤ ਗੱਲਬਾਤ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਈਏ। ਧੰਨਵਾਦ।